ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰਾਈਮ ਉਹਦੇ ਤਸਵੀਰਾਂ ਨੇ ਸਰਕਾਰੀ ਹਸਪਤਾਲ ਰੋਪੜ ਦੀਆਂ। ਤੇ ਇਸ ਵਕਤ ਪੰਜਾਬ ਸਰਕਾਰ ਵੱਲੋਂ ਇੱਕ ਪਤਾ ਨਹੀਂ ਇਹਨਾਂ ਵੱਲੋਂ ਆਯੁਸ਼ਮਾਨ ਭਾਰਤ ਹੈਲਥ ਅਕਾਊਂਟ ਦੀ ਸਕੀਮ ਹੈ, ਉਹਦੇ ਵਿੱਚ ਕੁਝ ਮੇਰੇ ਕੋਲ ਬਜ਼ੁਰਗ ਗਏ ਸਨ ਉੱਪਰ, ਮੈਂ ਵੀ ਆਇਆ ਸੀ ਤੇ ਉਹਨਾਂ ਵੱਲੋਂ ਇਤਰਾਜ਼ ਕੀਤਾ ਗਿਆ ਸੀ, ਕਹਿੰਦੇ ਦੋ ਘੰਟੇ ਬਾਅਦ ਸਾਡੀ ਪਰਚੀ ਕੱਟੀ ਹੈ। ਗੱਲਬਾਤ ਕਰਨ ਦੀ ਕਿਸੇ ਕੋ ਔਰ ਦਿੱਕਤ ਹੋਈ ਹੈ ਜੀ ਇਦਾਂ ਦੀ ਸਿੰਪ ਤਾਂ ਹਾਂ, ਤੁਹਾਨੂੰ ਕੋਈ ਪਿੰਡਾਂ ਵਿੱਚ ਸੂਚਨਾ ਦਿੱਤੀ ਸੀ ਇਹਨਾਂ ਨੇ ਵੀ ਤੁਸੀਂ ਉਹ?
ਕੋਈ ਸੂਚਨਾ ਨਹੀਂ ਮਿਲੀ ਹੈਗੀ ਸਾਨੂੰ।
ਠੀਕ ਹੈ, ਹਟੋ। ਹੈਂ ਮੈਡਮ, ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ? ਹਾਂਜੀ, ਤੁਸੀਂ ਮੈਡਮ ਡਿਊਟੀ ਤੇ ਬੈਠੇ ਹੋ, ਤੁਹਾਤੋਂ ਜਵਾਬ ਮੰਗ ਰਿਹਾ, ਕੀ ਕਹਿਣਾ ਚਾਹੁੰਦੇ? ਦੋ ਦੋ ਘੰਟੇ ਬਜ਼ੁਰਗ
ਸਾਡੇ ਤੋਂ ਨਾ ਜੀ ਜਵਾਬ ਮੰਗੋ, ਜਵਾਬ ਅਥਾਰਟੀ ਤੋਂ ਮੰਗੋ ਜਿਨ੍ਹਾਂ ਨੇ ਸਾਡੀ ਡਿਊਟੀ ਲਾਈ।
ਅੱਛਾ, ਬੈਠੇ ਤਾਂ ਤੁਸੀਂ ਆ, ਤੁਸੀਂ ਦੋ ਦੋ ਘੰਟੇ ਖੜਾਉਂਦੇ ਹੋ, ਜਾਂ ਕੋਈ ਸੂਚਨਾ ਦਿੱਤੀ ਹੈ ਤੁਸੀਂ ਇਹਨਾਂ ਨੂੰ? ਪਿੰਡਾਂ ਦੇ ਵਿੱਚ ਕੋਈ ਅਨਾਉਂਸਮੈਂਟ ਕਰਾਈ ਹੈ ਵੀ ਤੁਸੀਂ ਨਾਲ?
ਸਾਨੂੰ ਨਹੀਂ ਜੀ ਪਤਾ ਇਹ, ਤੁਸੀਂ ਜਾ ਕੇ ਉਹਨਾਂ ਤੇ ਪੁੱਛੋ ਅਥਾਰਟੀ ਤੋਂ।
ਜਾਣੀ ਤੁਹਾਡੇ ਕੋਲ ਕੋਈ ਜਵਾਬ ਨਹੀਂ। ਲਓ ਜੀ, ਔਨ ਡਿਊਟੀ ਬੈਠੇ ਨੇ, ਇਹਨਾਂ ਕੋਲ ਕੋਈ ਜਵਾਬ ਨਹੀਂ। ਤੇ ਹਾਂ ਹਾਂਜੀ,
दिक्कत ही है भाई, इतनी दूर से आके बंदे ਨੂੰ दिक्कत है। अचानक अगर कोई वो मतलब कोई इमरजेंसी केस है तो हम घंटा थोड़ी।
कितनी देर होगी आपको खड़े हुए?
हमको तो हो गए पंद्रह मिनट हो गए भाई खड़े हुए।
ਠੀਕ ਹੈ। ਇਹ ਸਰਕਾਰੀ ਹਸਪਤਾਲ ਰੋਪੜ ਦੀਆਂ ਤਸਵੀਰਾਂ ਨੇ। ਭਗਵੰਤ ਮਾਨ ਸਾਹਿਬ ਬਦਲਾਅ ਦੀ ਗੱਲ ਕਰਦੇ ਨੇ, ਔਨ ਡਿਊਟੀ ਬੈਠੀਆਂ ਨੇ ਤੇ ਕਹਿ ਰਹੇ ਨੇ ਕਿ ਸਾਨੂੰ ਕੁਝ ਨਹੀਂ ਪਤਾ, ਦੋ ਦੋ ਘੰਟੇ ਪਿੰਡਾਂ ਵਿੱਚ ਕੋਈ ਸੂਚਨਾ ਨਹੀਂ ਦਿੱਤੀ ਗਈ। ਤੇ ਗੱਲਬਾਤ ਕਰਾਂਗੇ, ਮੈਂ ਸੀ ਐਮ ਸਾਹਿਬ ਨੂੰ ਮਿਲਦਾ ਕਿਉਂਕਿ ਇਹਨਾਂ ਦੇ ਕੋਲ ਕੋਈ ਜਵਾਬ ਨਹੀਂ, ਡਿਊਟੀ ਸਿਰਫ ਜਨਤ। ਇਹ ਦੇਖੋ, ਪਹਿਲਾਂ ਇੱਥੇ ਸਿੱਧੀ ਪਰਚੀ ਕੱਟੀ ਜਾਂਦੀ ਸੀ, ਦਸ ਰੁਪਏ ਲੈ ਲੈਂਦੇ ਸੀ, ਸਿੱਧੀ ਪਰਚੀ ਕੱਟ ਕੇ ਡਾਕਟਰ ਕੋਲ ਰੈਫਰ ਕਰ ਦਿੱਤੀ ਜਾਂਦੀ ਸੀ। ਹਾਂਜੀ, ਔਖਾ ਹੈ।
ਬੰਦਾ ਬਹੁਤ ਖੱਜਲ ਖੁਆਰੀ ਹੁੰਦੀ। ਪਹਿਲਾਂ ਸਿੱਧਾ ਸੀਗਾ ਫੇਰ।
ਬੜਾ ਪੰਗਾ ਪਾਤਾ ਜੀ, ਪੰਗਾ ਪੈ ਗਿਆ ਇਹਦਾ ਜੀ। ਮਾਤੜ ਭਾਈ ਕੋਲ ਟਾਈਮ ਨਹੀਂ ਹੈਗਾ, ਗੱਡੀ ਰੋਡ 'ਤੇ ਖੜਾਈ ਵੀ ਆ।
ਅੱਛਾ ਜੀ, ਕਿੰਨੀ ਦੇਰ ਹੋ ਗਈ ਖੜ੍ਹਿਆਂ ਨੂੰ?
ਹੋਰ ਜੀ। ਖੜਿਆਂ ਨੂੰ ਆ ਹੁਣੀ ਖੜਾਈ ਆ ਗੱਡੀ, ਉੱਥੇ ਪੁਲਿਸ ਵਾਲਿਆਂ ਨੇ ਚਲਾਨ ਕੱਟ ਜਾਣਾ, ਇੱਥੇ ਇਹਨਾਂ ਦੀ ਪਰਚੀ ਹੋਣੀ ਜਾਂ ਕੱਟ ਹੋਣੀ।
ਹਾਂ, ਤੁਹਾਨੂੰ ਇਹਦਾ ਮੈਸੇਜ।
ਹਾਂ।
ਕਿੰਨੀ ਦੇਰ ਹੋ ਗਈ ਜੀ ਖੜ੍ਹਿਆਂ ਨੂੰ? ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਪਰੇਸ਼ਾਨ ਹੁੰਦਿਆਂ ਨੂੰ? ਅੱਧਾ ਘੰਟਾ ਹੋ ਗਿਆ। ਹਾਂਜੀ ਹਾਂਜੀ, ਹੋਰ ਕੋਈ ਬੰਦਾ ਹੈ ਪਰੇਸ਼ਾਨੀ ਹੋਈ ਹੈ ਜਿਹਨਾਂ ਨੂੰ ਸਿੰਪਲ ਫੋਨ ਸੀ? ਲਓ ਜੀ, ਇਹ ਰੋਪੜ ਹਸਪੀਟਲ ਦੀਆਂ ਤਸਵੀਰਾਂ। ਮੈਂ ਪਹੁੰਚਿਆ ਸੀ, ਮੇਰੇ ਕੋਲ ਇੱਕ ਬਜ਼ੁਰਗ ਪਹੁੰਚਿਆ ਉੱਪਰ ਤੇ ਉਹ ਬਜ਼ੁਰਗ ਰੋਣ ਲੱਗ ਗਿਆ, ਕਹਿੰਦਾ ਮੇਰੀ ਦੋ ਘੰਟੇ ਬਾਅਦ ਪਰਚੀ ਕੱਟੀ ਹੈ ਕਿਉਂਕਿ ਮੇਰੇ ਕੋਲ ਸਿੰਪਲ ਫੋਨ ਸੀ। ਹੁਣ ਪਹਿਲਾਂ ਤਾਂ ਇਹ ਗਰੀਬ ਮਰੀਜ਼ ਟੱਚ ਵਾਲੇ ਫੋਨ ਲੈਣਗੇ। ਭਗਵੰਤ ਮਾਨ ਸਾਹਿਬ, ਜਾਂ ਫਿਰ ਇਹਨਾਂ ਨੂੰ ਟੱਚ ਵਾਲੇ ਫੋਨ ਲੈ ਕੇ ਦੇ ਦਿਓ, ਕੁਛ ਕਰ ਲਓ। ਪਹਿਲਾਂ ਇਹ ਵਿਚਾਰੇ ਟੱਚ ਵਾਲੇ ਫੋਨ ਲੈਣਗੇ।
ਪਹਿਲਾ ਨੰਬਰ ਤਾਂ ਕਿੰਨੇ ਜਿਹਨਾਂ ਚਲਾਉਣਾ ਹੀ ਉਹਨਾਂ ਨੂੰ ਪੜ੍ਹੇ ਵੇ ਨਹੀਂ, ਉਹ ਪਹਿਲਾਂ ਇਹ ਦੱਸੋ।
ਲਓ ਜੀ, ਆ ਬਜ਼ੁਰਗ ਆ। ਭਗਵੰਤ ਮਾਨ ਸਾਹਿਬ, ਇਹਨਾਂ ਨੂੰ ਫੋਨ ਲੈ ਕੇ ਦਿਓ ਨਾ ਟੱਚ ਵਾਲੇ, ਕਿਉਂਕਿ ਟੱਚ ਇਹਨਾਂ ਕੋਲ ਕੋਈ ਜਵਾਬ ਨਹੀਂ ਹੈ, ਕਹਿੰਦੀ ਸਾਨੂੰ ਪਤਾ ਨਹੀਂ ਹੈਗਾ ਸਾਡੇ ਕੋਲ। ਤੇ ਰੋਪੜ ਹਸਪਤਾਲ ਦੀਆਂ ਤਸਵੀਰਾਂ ਨੇ, ਆਪਰੇਸ਼ਨ ਕੀਤਾ ਮੈਂ, ਦੇਖੋ ਇਹ ਇਹ ਸਥਿਤੀ ਹੈ ਇੱਥੇ।
ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ। ਦੇਖਦੇ ਹਾਂ ਕੀ ਬਣਦਾ ਤੇ ਐਸਐਮਓ ਸਾਹਿਬ ਨਾਲ ਵੀ ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ।